ਅੱਜ ਖੰਨਾ ਵਿਖੇ ਸੁਖਪਾਲ ਸਿੰਘ ਖਹਿਰਾ ਨੇ ਮੁਸਲਿਮ ਭਾਈਚਾਰੇ ਦੇ ਨਾਲ ਨਾਲ ਰਮਜ਼ਾਨ ਦੇ ਮੌਕੇ ਤੇ ਇਕੱਤਰਿਤ ਹੋਏ ਪਾਰਟੀ ਵਰਕਰਾਂ ਨੂੰ ਰਮਜ਼ਾਨ ਦੀਆਂ ਮੁਬਾਰਕਾਂ ਦਿੱਤੀਆਂ। ਉੱਥੇ ਹੀ ਉਹਨਾਂ ਨੇ ਪਾਰਟੀ ਵਰਕਰਾਂ ਨਾਲ ਇੱਕ ਮੀਟਿੰਗ ਵੀ ਕੀਤੀ। ਆਲ ਇੰਡੀਆ ਕਿਸਾਨ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ Rafiq Mohamad ਦੇ ਨਿਵਾਸ ਸਥਾਨ ਤੇ ਪਹੁੰਚੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਤੇ ਤਿੱਖੇ ਵਾਰ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦਿੱਲੀ ਕੇਜਰੀਵਾਲ ਸਰਕਾਰ ਦੀ ਕੇਵਲ ਕਠਪੁਤਲੀ ਦੀ ਸਰਕਾਰ ਬਣ ਚੁੱਕੀ ਹੈ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਕੰਮਾਂ ਨੂੰ ਲੈ ਕੇ ਹੁਣ ਸੀਰੀਅਸ ਨਹੀਂ, ਸਗੋਂ ਆਪਣੇ ਆਕਾ ਅਰਵਿੰਦ ਕੇਜਰੀਵਾਲ ਨੂੰ ਬਚਾਉਣ ਲਈ ਲੱਗੇ ਹੋਏ ਹਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਖਹਿਰਾ ਨੇ ਕਿਹਾ ਕਿ ਜੇਕਰ ਪਾਰਟੀ ਮੈਨੂੰ ਸੰਗਰੂਰ ਤੋਂ ਟਿਕਟ ਦਿੰਦੀ ਹੈ ਤਾਂ ਉਹ ਤਨ ਮਨ ਧਨ ਨਾਲ ਸੰਗਰੂਰ ਦੀ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਹੋਰ ਬੰਦੇ ਨੂੰ ਵੀ ਉੱਥੋਂ ਟਿਕਟ ਮਿਲਦੀ ਹੈ ਤਾਂ ਉਹ ਦਿਨ ਰਾਤ ਇੱਕ ਕਰਕੇ ਉਸ ਦਾ ਵੀ ਸਾਥ ਦੇਣਗੇ, ਕਿਉਂਕਿ ਸੰਗਰੂਰ ਦੀਆਂ ਲੋਕ ਸਭਾ ਚੋਣਾਂ ਜਿੱਤ ਕੇ ਹੀ ਅਸੀਂ ਪੰਜਾਬ ਸਰਕਾਰ ਨੂੰ ਸਬਕ ਸਿਖਾ ਸਕਦੇ ਹਾਂ। ਉੱਥੇ ਹੀ ਆਲ ਇੰਡੀਆ ਕਿਸਾਨ ਕਾਂਗਰਸ ਕਮੇਟੀ ਦੇ ਰਫੀਕ ਮੁਹੰਮਦ ਨੇ ਜਿੱਥੇ ਆਏ ਕਾਰਜਕਰਤਾਵਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੂੰ ਸਰੋਪਾ ਦੇ ਕੇ ਵੀ ਸਨਮਾਨਿਤ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਕਿਸਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਜੇਕਰ ਕਿਸਾਨ ਖੇਤੀ ਕਰਨੀ ਬੰਦ ਕਰ ਦੇਵੇ ਤਾਂ ਸਾਡੇ ਘਰਾਂ ਵਿੱਚ ਅੰਨ ਕਿਵੇਂ ਪਹੁੰਚੇਗਾ ਅਤੇ ਦੇਸ਼ ਕਿਵੇਂ ਚੱਲੇਗਾ? ਪਰ ਭਾਜਪਾ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਡਿਸਟਰਬ ਕਰਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਆਉਣ ਤੇ ਐਮਐਸਪੀ ਤੇ ਕਿਸਾਨਾਂ ਨੂੰ ਲੀਗਲ ਗਰੰਟੀ ਦਿੱਤੀ ਜਾਵੇਗੀ। ਕਿਸਾਨਾਂ ਲਈ ਘੱਟ ਤੋਂ ਘੱਟ ਰੇਟ ਤੇ ਲੋਨ ਲੈਣ ਲਈ ਇੱਕ ਬੋਰਡ ਬਣਾਇਆ ਜਾਵੇਗਾ ਅਤੇ ਕਿਸਾਨਾਂ ਨੂੰ ਇੰਪੋਰਟ ਐਕਸਪੋਰਟ ਦਾ ਸਿਸਟਮ ਵੀ ਸ਼ੁਰੂ ਕੀਤਾ ਜਾਵੇਗਾ, ਤਾਂ ਜੋ ਕਿਸਾਨ ਆਪਣੀ ਫਸਲ ਕਿਤੇ ਵੀ ਵੇਚ ਸਕਦੇ ਹਨ। ਖੰਨਾ ਤੋਂ ਰਾਜਕੁਮਾਰ ਮੈਂਡਰੋ ਦੀ ਵਿਸ਼ੇਸ਼ ਰਿਪੋਰਟ।
ਬਹੁਤ ਸ਼ੁਭ ਦਿਨ ਆ। ਮੇਰੇ ਬਹੁਤ ਜਿਗਰੀ ਦੋਸਤ ਨੇ, ਨੈਸ਼ਨਲ ਲੀਡਰ ਨੇ ਖਹਿਰਾ ਸਾਹਿਬ, ਬੇਬਾਕੀ ਨਾਲ ਪੰਜਾਬ ਦੀ ਆਵਾਜ਼ ਨੇ। ਜਲਦੀ ਇਹ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਨੇ। ਉਸ ਵਿਸ਼ੇ ਤੇ ਇਹਨਾਂ ਨੂੰ ਮੈਂ ਮੁਬਾਰਕ ਵੀ ਦਿੰਦਾ ਤੇ।
ਰਾਹ ਅਲੱਗ-ਅਲੱਗ ਨੇ ਸਾਰਿਆਂ ਦੇ, ਟੀਚਾ ਚਾਹੇ ਉਹ ਵਾਹਿਗੁਰੂ ਆ, ਚਾਹੇ ਅੱਲਾ, ਚਾਹੇ ਈਸ਼ਵਰ, ਚਾਹੇ ਗੋਡ, ਇੱਕ ਹੀ ਰਾਹ ਵਾ, ਉਹ ਰਾਹ ਹੈਗਾ ਸੱਚ ਦਾ। ਆਪਾਂ ਜਿੰਨੀ ਮਰਜ਼ੀ ਗੱਲ ਘੁਮਾ ਕੇ ਕਰ ਲਈਏ, ਕੁੱਲ ਮਿਲਾ ਕੇ ਵਾਸਤੇ ਸੰਗਰੂਰ ਲੋਕ ਸਭਾ ਲਈ ਅਗਰ ਤੁਹਾਨੂੰ ਕੋਈ ਵੀ ਲੱਗਦਾ ਤਾਂ ਮੈਂ ਉਹਦੀ ਮਦਦ ਕਰੂੰਗਾ, ਮੈਂ ਜਾ ਕੇ ਨਾਲ ਕੰਪੇਨ ਕਰੂੰਗਾ। ਜੇ ਤੁਹਾਨੂੰ ਲੱਗਦਾ ਵਾ ਕਿ ਨਹੀਂ, ਸਾਨੂੰ ਅਸੀਂ ਚਾਹੁੰਦੇ ਕਿ ਤੁਸੀਂ ਲੜੋ ਇਲੈਕਸ਼ਨ, ਤਾਂ ਮੈਂ ਕਿਸੇ ਵੀ ਚੁਣੌਤੀ ਤੋਂ ਜ਼ਿੰਦਗੀ 'ਚੋਂ ਭੱਜਿਆ ਨਹੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਿ ਆਪਾਂ ਲੜਾਂਗੇ, ਪਰ ਲੜਾਂਗੇ ਉਸ ਪਰਮਾਤਮਾ ਵਾਹਿਗੁਰੂ ਅੱਲਾ ਦੀ ਸਪੋਰਟ ਨਾਲ ਤੇ ਤੁਹਾਡੇ ਸਾਰਿਆਂ ਦੇ ਸਪੋਰਟ ਨਾਲ।
ਖਹਿਰਾ ਸਾਹਿਬ, ਅੱਜ ਖੰਨੇ ਦੀ ਤੁਸੀਂ ਜਿਹੜੀ ਹੈ ਮੀਟਿੰਗ ਰੱਖੀ ਹੈ, ਕਿਆ ਸੀ ਅੱਜ ਦਾ ਤੁਹਾਡਾ ਦੌਰਾ?
ਖੰਨਾ ਤਾਂ ਅਸੀਂ ਉੱਦਾਂ ਹੀ ਰਫੀਕ ਜੀ ਸਾਡੇ ਜਿਹੜੇ ਨੈਸ਼ਨਲ ਕੋਆਰਡੀਨੇਟਰ ਬਣੇ ਨੇ ਕਿਸਾਨ ਕਾਂਗਰਸ ਦੇ, ਇਹਨਾਂ ਦੇ ਕੋਲ ਅਸੀਂ ਜਸਟ ਚਾਹ ਦਾ ਕੱਪ ਪੀਣਾ ਸੀਗਾ। ਈਦ ਮਿਲਨ ਦਾ ਦਿਹਾੜਾ, ਰੋਜ਼ੇ ਚੱਲ ਰਹੇ ਨੇ, ਰਾਮ ਰਮਜ਼ਾਨ ਦਾ ਮਹੀਨਾ ਵਾ, ਇਸ ਲਈ ਬਹੁਤ ਪਵਿੱਤਰ ਦਿਨ ਦੇ ਉੱਤੇ ਇਹਨਾਂ ਦੇ ਅਸੀਂ ਦੋ ਮਿੰਟ ਹੋ ਕੇ ਵਧਾਈ ਦਿੱਤੀ। ਸਾਰੇ ਇਲਾਕੇ ਦੇ ਪਤਵੰਤੇ ਸੱਜਣ ਆਏ ਨੇ। ਅੱਗੇ ਸਾਡਾ ਮਲੇਰਕੋਟਲੇ ਇੱਕ ਮੀਟਿੰਗ ਹੈਗੀ ਹੈ, ਉਹ ਵੀ ਇਸੇ ਸੰਬੰਧ ਚ ਹੈ, ਕਿਉਂਕਿ ਇਹ ਸਾਰੇ ਜਿਹੜੇ ਦਿਨ ਨੇ ਮੁਸਲਿਮ ਕਮਿਊਨਿਟੀ ਦੇ, ਇਹਨਾਂ ਨਾਲ ਅਸੀਂ ਵੀ ਖੜਨਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਇਕੱਲੇ ਨਹੀਂ ਗੇ। ਪੰਜਾਬ ਦੇ ਜਿਹੜੇ ਇਨਸਾਫ ਪਸੰਦ ਲੋਕ ਨੇ, ਜੋ ਸਾਨੂੰ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਦਿੱਤੀ ਆ, ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਉਹਨੂੰ ਪੁਗਾਉਣ ਵਾਸਤੇ ਅੱਜ ਅਸੀਂ ਮਲੇਰਕੋਟਲਾ ਵੀ ਹਾਜ਼ਰ ਲਵਾ ਰਹੇ।
ਇਸ ਸੰਗਰੂਰ ਦੀ ਜਿਹੜੀ ਸੀਟ ਤੋਂ ਦਾਅਵੇਦਾਰੀ ਪੇਸ਼ ਕੀਤੀ ਹੈ, ਕੀ ਕਹਿਣਾ ਜੀ?
ਮੈਂ ਹੁਣੇ ਤੁਹਾਨੂੰ ਇਹ ਵੀ ਕਿਹਾ, ਬੇਨਤੀ ਕੀਤੀ ਸੀ ਕਿ ਮੈਂ ਜਦੋਂ ਜੇਲ੍ਹ 'ਚ ਸੀਗਾ, ਮੈਨੂੰ ਜੇਲ੍ਹ ਦੇ ਵਿੱਚ ਹੀ ਸਾਡੇ ਪੰਜਾਬ ਦੀ ਲੀਡਰਸ਼ਿਪ ਨੇ ਪ੍ਰੇਰਨਾ ਸ਼ੁਰੂ ਕੀਤਾ ਸੀਗਾ ਕਿ ਤੁਹਾਨੂੰ ਜੋ ਤੁਹਾਡੇ ਨਾਲ ਭਗਵੰਤ ਮਾਨ ਨੇ ਅਨਿਆਏ ਕੀਤਾ, ਜੋ ਇਹਨੇ ਜ਼ੁਲਮ ਢਾਇਆ ਵਾ, ਝੂਠੇ ਕੇਸ ਕੀਤੇ ਨੇ, ਇਹਦਾ ਸਹੀ ਜਵਾਬ ਆਪਾਂ ਲੋਕ ਸੰਗਰੂਰ ਦੀ ਲੋਕ ਸਭਾ ਲੜ ਕੇ ਹੀ ਦੇ ਸਕਦੇ ਹਾਂ। ਉਸ ਤੋਂ ਬਾਅਦ ਹੁਣ ਤੱਕ ਗੱਲਾਂ ਬਾਤਾਂ ਚੱਲਦੀਆਂ, ਤੇ ਮੈਂ ਉਦੋਂ ਵੀ ਕਿਹਾ ਸੀ ਤੇ ਅੱਜ ਵੀ ਮੈਂ ਇਹੀ ਕਿਹਾ ਕਿ ਤੁਹਾਨੂੰ ਅਗਰ ਤੁਹਾਨੂੰ ਕੋਈ ਯੋਗ ਉਮੀਦਵਾਰ ਲੱਭਦਾ ਸੰਗਰੂਰ ਵਾਸਤੇ, ਤੇ ਮੈਂ ਪਾਰਟੀ ਦਾ ਇੱਕ ਚੰਗਾ ਮਤਲਬ ਸਮਝਦੇ ਹੋ ਸਿਪਾਹੀ ਕਹਿ ਲਓ ਕਿ ਉਹਨਾਂ ਦੀ ਜਾ ਕੇ ਡਟ ਕੇ ਹਮਾਇਤ ਕਰੂੰ, ਕੈਂਪੇਨ ਕਰੂੰਗਾ। ਪਰ ਤੁਹਾਨੂੰ ਜੇ ਲੱਗਦਾ ਵਾ ਕਿ ਮੈਨੂੰ ਲੜਨੀ ਚਾਹੀਦੀ ਆ, ਤੇ ਫਿਰ ਮੈਂ ਕਦੀ ਵੀ ਕਿਸੇ ਜ਼ਿੰਦਗੀ ਦੀ ਚੁਣੌਤੀ ਤੋਂ ਨੱਠਿਆ ਨਹੀਂਗਾ। ਫਿਰ ਆਪਾਂ ਲੜਾਂਗੇ, ਲੇਕਿਨ ਲੜਨ ਵਾਸਤੇ ਮੈਨੂੰ ਸਮੂਹ ਪਾਰਟੀ ਦੇ ਕੇਡਰ ਦੀ, ਵਰਕਰਾਂ ਦੀ ਥੱਲੜੇ ਪੱਧਰ ਤੱਕ ਉਹਨਾਂ ਦੀ ਆਸ, ਉਮੀਦ, ਸਪੋਰਟ ਮੰਗਦਾ ਮੈਂ। ਤੇ ਸਮਾਂ ਆਉਣ ਦੇ ਉੱਤੇ ਪਿਛਲਾ ਹੁਣ ਦਿਨ ਕੁਝ ਦਿਨਾਂ ਤਾਈਂ ਫੈਸਲਾ ਪੰਜਾਬ ਦੀਆਂ ਲੋਕ ਸਭਾ ਦੀਆਂ ਸੀਟਾਂ ਦਾ ਹੋਵੇਗਾ। ਅਗਰ ਕਹੇਗੀ ਪਾਰਟੀ ਤਾਂ ਫਿਰ ਆਪਾਂ ਉਸ ਤਰ੍ਹਾਂ ਨਾਲ ਉਹਨਾਂ ਦਾ ਹੁਕਮ ਪੁਗਾਵਾਂਗੇ।
ਆਮ
ਅੱਜ ਜਿੱਦਾਂ ਸੁਖਪਾਲ ਸਿੰਘ ਖਹਿਰਾ ਜੀ, ਚੇਅਰਮੈਨ ਆਲ ਇੰਡੀਆ ਕਿਸਾਨ ਕਾਂਗਰਸ ਤੇ ਐਮਐਲਏ ਪਲੱਸ, ਜੋ ਮੇਰੇ ਬਹੁਤ ਹੀ ਦੋਸਤ ਨੇ, ਅੱਜ ਉਹ ਮੈਨੂੰ ਇੱਥੇ ਮੇਰੇ ਗ੍ਰਹਿ ਵਿਖੇ ਈਦ ਮਿਲਣ ਦੇ ਸੰਬੰਧ ਵਿੱਚ ਮੈਨੂੰ ਮੁਬਾਰਕਬਾਦ ਦੇਣ ਆ ਰਹੇ ਨੇ। ਤੇ ਇਹ ਤੇ ਅੱਜ ਦਾ ਪ੍ਰੋਗਰਾਮ ਦੇ ਵਿੱਚ ਇਲਾਕੇ ਦੇ ਸਰਪੰਚ ਤੇ ਪੰਚ, ਹੋਰ ਜ਼ਿੰਮੇਦਾਰ ਅਹੁਦੇਦਾਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਹੋਰ ਸਾਰੇ ਇਸ ਵਿਸ਼ੇ ਤੇ ਆਏ ਨੇ। ਮੈਂ ਉਹਨਾਂ ਦੀ ਸਾਰਿਆਂ ਨੂੰ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ।
ਕਿਆ ਕਹਿਣਾ ਚਾਹੁੰਦੇ ਹੋ ਜਿਹੜੇ ਜਿਵੇਂ ਆਉਣ ਵਾਲੇ ਇਲੈਕਸ਼ਨ ਹੈ, ਕਿਉਂਕਿ ਤੁਸੀਂ ਕਿਸਾਨ ਮੋਰਚਾ ਦੇ ਜਨਰਲ ਸੈਕਟਰੀ ਹੋ, ਜਿਹੜੇ ਇਲੈਕਸ਼ਨ ਆ ਰਹੇ ਉਹਨਾਂ ਬਾਰੇ ਕੀ ਕੀ ਤੁਹਾਡਾ?
ਠੀਕ ਹੈ, ਅਸੀਂ ਜਿਸ ਤਰ੍ਹਾਂ ਸਾਡੀ ਪਿੱਛੇ ਜਿਹੇ ਦਿੱਲੀ ਮੀਟਿੰਗ ਹੋਈ, ਉਹਦੇ ਵਿੱਚ ਸਾਨੂੰ ਜੋ ਪ੍ਰੋਗਰਾਮ ਦਿੱਤਾ ਗਿਆ ਉਹ ਇਹ ਸੀ ਵੀ ਜਿਹੜੇ ਕਿਸਾਨਾਂ ਨੂੰ ਬੀਜੇਪੀ ਸਰਕਾਰ ਨੇ ਪੂਰੇ ਦੇਸ਼ ਦੇ ਕਿਸਾਨ ਨੂੰ ਡਿਸਟਰਬ ਕਰਕੇ ਰੱਖਤਾ, ਇਹ ਕਿਸਾਨ ਇੱਕ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਨੇ ਜੋ ਡਿਸਕ ਦਾ ਕੰਮ ਕਰਦੇ ਨੇ। ਅਗਰ ਸਾਡੇ ਘਰਾਂ ਦੇ ਵਿੱਚ ਅਨਾਜ ਨਹੀਂ ਪਹੁੰਚੂਗਾ ਤਾਂ ਅਸੀਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੇ? ਕਿਸਾਨ ਦੇ ਲਈ ਜੋ ਕਾਂਗਰਸ ਸਰਕਾਰ ਨੇ ਪ੍ਰੋਗਰਾਮ ਬਣਾਏ ਨੇ, ਉਹਦੇ ਵਿੱਚ ਅਸੀਂ ਇਹ ਯਕੀਨੀ ਬਣਾਇਆ ਕਿ ਐਮਐਸਪੀ ਲੀਗਲ ਗਰੰਟੀ ਦੇਵਾਂਗੇ ਅਸੀਂ ਕਿਸਾਨ ਨੂੰ। ਕਿਸਾਨ ਦੇ ਲਈ ਅਸੀਂ ਘੱਟ ਰੇਟ ਤੇ ਵੱਧ ਤੋਂ ਵੱਧ ਲੋਨ ਮੁਹੱਈਆ ਕਰਨ ਦਾ ਇੱਕ ਬੋਰਡ ਤਿਆਰ ਕੀਤਾ ਜਾਊਗਾ। ਕਿਸਾਨ ਦੇ ਲਈ ਅਸੀਂ ਇੱਕ ਐਕਸਪੋਰਟ ਇੰਪੋਰਟ ਪਾਲਿਸੀ ਬੋਰਡ ਬਣਾਇਆ ਜਾਊਗਾ, ਜਿਹਦੇ ਵਿੱਚ ਕਿਸਾਨ ਆਪਣੀ ਫਸਲ ਨੂੰ ਬਾਹਰ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਵੇਚ ਸਕਦਾ। ਕਿਸਾਨ ਦੇ ਲਈ ਅਸੀਂ ਜਿਹੜਾ ਬੀਮਾ ਯੋਜਨਾ, ਉਹ ਬਹੁਤ ਜ਼ਰੂਰੀ ਸੀ, ਕਿਉਂ ਕਿਸਾਨ ਦੀ ਜਦੋਂ ਫਸਲ ਹੈ ਇਹ ਬਾਹਰ ਆਊਟਡੋਰ ਖੇਤੀ ਹੈ, ਕਿਸਾਨ ਦੀ ਆਊਟਡੋਰ ਇੰਡਸਟਰੀ ਹੈ। ਅਕਸਰ ਕਿਸਾਨ ਨੂੰ ਇਹ ਦਿੱਕਤ ਆਉਂਦੀ ਹੈ ਕਿ ਕਿਸਾਨਾਂ ਦੇ ਵਿੱਚ ਜੋ ਫਸਲ ਹੈ ਖਰਾਬ ਮੌਸਮ ਦੇ ਬਦੌਲਤ ਜਾਂ ਕਿਸੇ ਕਾਰਨ ਹੋ ਜਾਂਦੀ ਹੈ। ਉਹਦੇ ਲਈ ਅਸੀਂ ਇੱਕ ਇੱਦਾਂ ਦਾ ਬੋਰਡ ਤਿਆਰ ਕੀਤਾ ਜਾਊਗਾ ਜਿਹਦੇ ਵਿੱਚ ਅਸੀਂ ਕਿਸਾਨ ਨੂੰ ਤੀਹ ਦਿਨਾਂ ਵਿੱਚ ਗਰੰਟੀ ਮੁਆਵਜ਼ਾ ਦੇਣ ਦੀ ਸਕੀਮ ਲਾਗੂ ਕੀਤੀ ਹੈ।
ਅਹ ਵੀਰ ਜੀ, ਕੀ ਮੰਨਦੇ ਹੋ, ਜਿਹੜਾ ਹੈ ਪੰਜਾਬ ਸਰਕਾਰ ਨੇ ਪਹਿਲਾਂ ਵੀ ਬੜੇ ਵੱਡੇ ਵਾਅਦੇ ਕਰਕੇ ਜਿਹੜੀ ਹੈ ਸਰਕਾਰ ਬਣਾਈ ਸੀਗੀ, ਹੁਣ ਫੇਰ ਉਹਨਾਂ ਦਾ ਇਹ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਲੈ ਕੇ ਜਾਊਗੀ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਜਿਸ ਤਰ੍ਹਾਂ ਭਗਵੰਤ ਮਾਨ ਜੀ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ ਤੇਰਾਂ ਜ਼ੀਰੋ ਲੈ ਕੇ ਆਵਾਂਗੇ, ਤੇਰਾਂ ਜ਼ੀਰੋ ਦੀ ਜਿਹੜੀ ਗੱਲਬਾਤ ਹੈ ਉਹ ਅੱਜ ਮੇਰੇ ਤੋਂ ਬਿਨਾਂ ਵੀ ਤੁਸੀਂ ਪੂਰੇ ਪੰਜਾਬ ਦਾ ਸਰਵੇ ਦੇਖ ਲਓ ਜਾ ਕੇ ਕਿ ਤੇਰਾਂ ਜ਼ੀਰੋ ਵਾਲਾ ਸਵਾਲ ਖਤਮ ਹੋ ਗਿਆ। ਤੇਰਾਂ ਜ਼ੀਰੋ ਹੋਣ ਤੇ ਅਸੀਂ ਇਹਨਾਂ ਨੂੰ ਇਹ ਵੀ ਨਹੀਂ ਕਹਿ ਰਹੇ ਵੀ ਵੀ ਝਾੜੂ ਦੀ ਕਿੰਨੀ ਵੋਟ ਆਊਗੀ, ਕਿੰਨੇ ਸੀਟਾਂ ਲੈ ਕੇ ਜਾਂਦੇ ਨੇ, ਲੇਕਿਨ ਸਾਨੂੰ ਇਹ ਨਾਲ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ ਦੋ ਤਿੰਨ ਸੀਟਾਂ ਤੇ ਹੀ ਸਿਮਟ ਸਕਦੀ ਹੈ, ਇਹ ਤੋਂ ਵੱਧ ਇਹਨਾਂ ਨੂੰ ਸੀਟਾਂ ਮਿਲਣ ਦੀ ਕੋਈ ਚਾਂਸ ਨਹੀਂ ਹੈ।
ਕਾਂਗਰਸ ਪਾਰਟੀ ਦਾ ਕੀ ਮੰਨਦੇ ਹੋ, ਕਿੰਨੀਆਂ ਸੀਟਾਂ ਲੈ ਕੇ ਜਿਹੜੀ ਹੈ?
ਜੋ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਮੈਨੂੰ ਲੱਗਦਾ ਕਹਿਣ ਨੂੰ ਤਾਂ ਅਸੀਂ ਤੇਰਾਂ ਕਹਿ ਸਕਦੇ ਹਾਂ, ਲੇਕਿਨ ਉਹ ਦੀ ਕਿਉਂਕਿ ਹੋਰ ਪਾਰਟੀਆਂ ਵੀ ਇਲੈਕਸ਼ਨ ਲੜਦੀਆਂ ਨੇ, ਮੈਨੂੰ ਲੱਗਦਾ ਵੀ ਅਸੀਂ ਅੱਠ ਤੋਂ ਨੌ ਸੀਟਾਂ ਪੰਜਾਬ ਵਿੱਚ ਕਾਂਗਰਸ ਐਮਪੀ ਲੈ ਕੇ ਜਾਊਗੀ।
ਅੱਜ ਜਿਹੜੀ ਭਾਜਪਾ ਸਰਕਾਰ ਹੈ, ਉਹ ਵੀ ਪੂਰਾ ਐਨ ਪੰਜਾਬ ਦੇ ਵਿੱਚ ਦਾਅਵੇ ਕਰ ਰਹੀ ਹੈ, ਪੂਰੀ ਜਗ੍ਹਾ ਤੇ ਜਿਹੜੇ ਆਪਣੇ ਕੈਂਡੀਡੇਟ ਖੜੇ ਕਰ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੋ ਪੰਜਾਬ ਦੇ ਵਿੱਚ ਅੱਜ ਭਾਜਪਾ, ਮੈਂ ਪੁੱਛਦਾ ਵੀ ਭਾਜਪਾ ਨੂੰ ਪਹਿਲਾ ਨੰਬਰ ਤੇ ਤਾਂ ਪੰਜਾਬ ਦੇ ਵਿੱਚ ਕੋਈ ਸੀਟ ਨਹੀਂ ਮਿਲਣੀ, ਇਹ ਪੱਕੀ ਗੱਲ ਸਮਝ ਲਓ, ਕਿਉਂਕਿ ਪੰਜਾਬ ਦਾ ਇਹ ਕਿਸਾਨ ਸੱਤ ਪਰਸੈਂਟ ਕਿਸਾਨ ਪਿੰਡਾਂ 'ਚ ਰਹਿੰਦਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਸਟੇਟ ਹੈ ਇਹ। ਇਹ ਸਟੇਟ ਦੇ ਜਿਹੜੇ ਲੋਕਾਂ ਦੇ ਨਾਲ ਇਹਨਾਂ ਨੇ ਧੱਕੇ ਕੀਤੇ, ਇਹਨਾਂ ਨੂੰ ਦਿੱਲੀ ਜਾਣ ਤੱਕ ਨਹੀਂ ਦਿੱਤਾ, ਬਾਰਡਰ ਲਾਤੇ, ਕੀ ਇਹ ਕਿਸਾਨ ਇਸ ਦੇਸ਼ ਦੇ ਲੋਕ ਨਹੀਂ ਹੈਗੇ? ਕੀ ਇਹ ਕਿਸਾਨਾਂ ਨੂੰ ਜਿਹੜੀ ਫੰਡਾਮੈਂਟਲ ਰਾਈਟ ਨੇ ਦਿੱਤੇ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਵੀ ਕੋਈ ਵੀ ਬੰਦਾ ਇੰਡੀਆ ਦੇ ਵਿੱਚ ਬਿਨਾਂ ਕਿਸੇ ਪਰਮਿਸ਼ਨ ਤੋਂ ਮਿਲ ਸਕਦਾ, ਜਾ ਸਕਦਾ। ਇਹਨਾਂ ਨੂੰ ਕਿਉਂ ਰੋਕਿਆ ਗਿਆ? ਅੱਜ ਕਿਸਾਨ ਇਹੀ ਗੱਲ ਕਰ ਰਹੇ ਨੇ ਵੀ ਅਗਰ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਤਾਂ ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਦੇ ਕਿਸੇ ਕੈਂਡੀਡੇਟ ਦਾ ਵਿਰੋਧ ਕਰਾਂਗੇ, ਅਸੀਂ ਇਹਨਾਂ ਨੂੰ ਵੋਟ ਤਾਂ ਦੂਰ ਦੀ ਗੱਲ, ਇਹਨਾਂ ਨੂੰ ਵੜਨ ਤੇ ਵੀ ਵਿਰੋਧ ਕਰਨਾ ਉਹਨਾਂ ਨੇ ਕੀਤੀ ਗੱਲ।
ਤੁਹਾਡੇ ਆਪਣੇ ਇਲਾਕੇ ਦਾ ਵੀ ਜਿਹੜਾ ਬਿੱਟੂ ਹੈ, ਉਹ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਚਲੇ ਗਿਆ ਤੇ ਉੱਥੋਂ ਸੀਟ ਤੇ ਲੜ ਰਿਹਾ, ਉਹਦੇ ਬਾਰੇ ਤੁਹਾਨੂੰ ਕੀ ਲੱਗਦਾ?
ਦੇਖੋ, ਜਿਹੜਾ ਬਿੱਟੂ ਜੀ ਨੇ, ਬਿੱਟੂ ਜੀ ਟਕਸਾਲੀ ਕਾਂਗਰਸੀ, ਬਿੱਟੂ ਦਾ ਜਿਹੜਾ ਜਾਣਾ ਜ਼ਿਆਦਾ ਤਾਂ ਬਿੱਟੂ ਜੀ ਦੱਸ ਸਕਦੇ ਨੇ ਉਹਨਾਂ ਨੂੰ ਜਾਣ ਦਾ ਰੀਜ਼ਨ ਕੀ ਹੈ, ਪਰ ਜੋ ਸਾਨੂੰ ਲੱਗਿਆ ਬਿੱਟੂ ਜੀ ਦਾ ਜਾਣਾ ਇੱਕ ਲਾਲਚ ਉਹਨਾਂ ਦੇ ਅੰਦਰ ਪੈਦਾ ਹੋ ਗਿਆ। ਉਹ ਲਾਲਚ ਦੀ ਬਦੌਲਤ ਉਹਨਾਂ ਨੇ ਇਹ ਕੰਮ ਕੀਤਾ। ਜੋ ਉਹਨਾਂ ਨੂੰ ਸਰਵੇ ਰਿਪੋਰਟ ਆਈ ਸੀ, ਉਹਦੇ ਵਿੱਚ ਬਿੱਟੂ ਜੀ ਕਾਂਗਰਸ ਪਾਰਟੀ ਤੋਂ ਹਾਰਦੇ ਹੋਏ ਉਹਨਾਂ ਨੇ ਮੈਦਾਨ ਛੱਡ ਕੇ ਬੀਜੇਪੀ ਦਾ ਪੱਲਾ ਫੜਿਆ।
ਨਹੀਂ, ਕੀ ਉਹ ਹਾਰ ਨੂੰ ਦੇਖਦੇ ਹੋਏ ਭਾਜਪਾ ਦਾ ਪੱਲਾ ਫੜ ਕੇ ਕਿਆ ਜਿੱਤ ਜਾਣਗੇ?
ਨਹੀਂ ਜਿੱਤ ਸਕਦੇ। ਇਹ ਅੱਜ ਕਹਿੰਦੇ ਅਸੀਂ ਬਿੱਟੂ ਜੀ ਐਮਪੀ ਨਹੀਂ ਬਣਨਗੇ ਪੰਜਾਬ ਤੋਂ।
ਰਫੀਕ ਜੀ, ਇੱਕ ਤੁਹਾਡੇ ਆਪਣੇ ਹੀ ਇਲਾਕੇ ਦੇ ਜਿਹੜੇ ਬਿੱਟੂ ਜੀ ਆ, ਜਿਹੜੇ ਬੜੇ ਟਕਸਾਲੀ ਕਾਂਗਰਸੀ ਰਹੇ, ਜਿਨ੍ਹਾਂ ਦਾ ਪਰਿਵਾਰ ਜਿਹਨੂੰ ਕਹਿ ਦਈਏ ਕਿ ਬੇਅੰਤ ਸਿੰਘ ਜੀ ਦੇ ਪੋਤਰੇ ਨੇ, ਤੇ ਅੱਜ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਲੈਕਸ਼ਨ ਵੀ ਲੜ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਰਵਨੀਤ ਬਿੱਟੂ ਜੀ ਨੇ, ਚਾਹੇ ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਦਾ ਜਿਹੜਾ ਅੱਜ ਵੀ ਬਲੱਡ ਹੈ ਕਾਂਗਰਸੀ ਆ, ਉਹ ਨਹੀਂ ਨਿਕਲਿਆ। ਉਹ ਟੈਂਪਰੇਰੀ ਤੌਰ ਤੇ ਬੀਜੇਪੀ ਚਲੇ ਗਏ, ਪਰ ਇੱਕ ਦਿਨ ਇਹੀ ਬਿੱਟੂ ਜੀ ਦੁਬਾਰਾ ਕਾਂਗਰਸ ਪਾਰਟੀ ਦੇ ਪਲੇਟਫਾਰਮ ਨੂੰ ਜ਼ੋਰ ਮਾਰਨਗੇ ਵੀ ਮੈਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਜਿਹੜਾ ਜਿਹੜੇ ਇਹਨਾਂ ਦੇ ਦਾਦਾ ਸਵਰਗੀ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਵਸਾਉਣ ਦੇ ਲਈ ਆਪਣੀ ਕੁਰਬਾਨੀ ਦਿੱਤੀ, ਮੈਨੂੰ ਲੱਗਦਾ ਵੀ ਬਿੱਟੂ ਜੀ ਨੇ ਉਹਨਾਂ ਦੀ ਜਿਹੜੀ ਚਿੱਟੀ ਪੱਗ ਆ ਉਹਨੂੰ ਦਾਗ ਲਾਤਾ, ਜੋ ਇਹ ਬਹੁਤ ਬਦਕਿਸਮਤੀ ਦੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਨੰਬਰ ਦੋ, ਗੱਲ ਇੱਕ ਹੈ ਵੀ ਜਿਹੜੇ ਅੱਜ ਪੰਜਾਬ ਦੇ ਵਿੱਚ ਮੈਨੂੰ ਦੇਖੋ, ਮੈਂ ਹਿਮਾਚਲ ਦਾ ਇੰਚਾਰਜ ਵੀ ਲਾਇਆ ਹੈ ਮੈਨੂੰ ਕਾਂਗਰਸ ਪਾਰਟੀ ਨੇ। ਹਿਮਾਚਲ ਦੇ ਵਿੱਚ ਵੀ ਮੈਂ ਜੋ ਸਰਵੇ ਦੇਖੇ ਤੇ ਜਾ ਕੇ, ਉੱਥੇ ਵੀ ਬੀਜੇਪੀ ਕਾਂਗਰਸ ਤੋਂ ਬਹੁਤ ਨੀਚੇ ਚੱਲ ਰਹੀ ਹੈ। ਜਿਹੜੇ ਉੱਥੇ ਉਹਨਾਂ ਨੇ ਕੰਮ ਕੀਤੇ ਨੇ ਬੀਜੇਪੀ ਨੇ ਐਮਐਲਏ ਨਾਲ, ਛੇ ਐਮਐਲਏ ਨਾਲ, ਉਹ ਵੀ ਜਲਦੀ ਐਮਐਲਏ ਦੁਬਾਰਾ ਕਾਂਗਰਸ ਪਾਰਟੀ ਜੁਆਇਨ ਕਰਕੇ ਦੁਬਾਰਾ ਕਾਂਗਰਸ ਦੀ ਜਿਹੜੀ ਸਾਡੀ ਸਰਕਾਰ ਹੈ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਵਿੱਚ ਹੀ ਭਰਤੀ ਕੀਤੇ ਜਾਣਗੇ, ਉਹਦੇ ਵਿੱਚ ਕੰਮ ਕਰਨਗੇ ਪਾਰਟੀ ਦੇ। ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਹੈ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੈਂ ਅੱਜ ਚੱਲਿਆ ਮਲੇਰਕੋਟਲਾ, ਮਲੇਰਕੋਟਲਾ ਹਾਊਸ ਏਡੀਜੀਪੀ ਫਰੂਕ ਮੁਸਤਫਾ ਸਾਹਿਬ ਨੇ ਉਹਨਾਂ ਦੇ ਰ- ਰ- ਉਹਨਾਂ ਦੇ ਹਾਊਸ ਤੇ ਇੱਕ ਅਸੀਂ ਕਾਨਫਰੰਸ ਕਰਨ ਜਾ ਰਹੇ ਹਾਂ। ਉਹ ਕਾਨਫਰੰਸ ਦੇ ਵਿੱਚ ਮੈਨੂੰ ਜੋ ਮੈਸੇਜ ਆਏ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਚੇਅਰਮੈਨ, ਡਿਸਟ੍ਰਿਕਟ ਪ੍ਰੈਜ਼ੀਡੈਂਟ ਕਾਂਗਰਸ ਦੇ, ਬਲਾਕ ਪ੍ਰੈਜ਼ੀਡੈਂਟ ਕਾਂਗਰਸ ਦੇ, ਪਿੰਡਾਂ ਦੇ ਕਾਫੀ ਦੂਰ ਦੂਰ ਤੋਂ ਸਰਪੰਚਾਂ ਦਾ ਉੱਥੇ ਆਉਣਾ ਲੱਗਿਆ ਹੋਇਆ। ਜੋ ਮੈਂ ਹੁਣ ਇਹ ਤੋਂ ਬਾਅਦ ਦੇ ਵਿੱਚ ਗਿਆਰਾਂ ਬਾਰਾਂ ਵਜੇ ਮੈਂ ਉੱਥੇ ਜਾ ਕੇ, ਜਿਹੜੀ ਸੁਖਪਾਲ ਸਿੰਘ ਖਹਿਰਾ ਜੀ ਜਾ ਰਹੇ ਨੇ ਮੇਰੇ ਨਾਲ, ਉੱਥੇ ਅਸੀਂ ਜਿਹੜੀ ਮੀਟਿੰਗ ਐਡਰੈਸ ਕਰਨੀ ਹੈ, ਉਹ ਮੈਂ ਉਮੀਦ ਕਰਦਾ ਵੀ ਅਸੀਂ ਪੰਜਾਬ ਦੇ ਵਿੱਚ ਇਸ ਵੇਲੇ ਦੁਬਾਰਾ ਲੋਕਾਂ ਦਾ ਮੂਵਮੈਂਟ ਕਾਂਗਰਸ ਪਾਰਟੀ ਨੇ ਚੱਲਿਆ ਹੋਇਆ।